PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਥਾਣਾ ਧਾਰੀਵਾਲ ਦੀ ਪੁਲਿਸ ਨੇ ਕੁਝ ਘੰਟਿਆਂ ਵਿੱਚ ਹੀ ਚੋਰ ਨੂੰ ਚੋਰੀ ਕੀਤੇ ਮੋਟਰਸਾਈਕਲ ਸਮੇਤ ਕਾਬੂ ਕਰ ਲਿਆ। ਦਿਨ ਦਿਹਾੜੇ ਗਲੀ ਜਸਵੰਤ ਰਾਏ ਧਾਰੀਵਾਲ ਤੋਂ ਚੋਰੀ ਹੋਇਆ ਮੋਟਰਸਾਈਕਲ ਕੁਝ ਘੰਟਿਆਂ ਬਾਅਦ ਬਰਾ- ਥਾਣਾ ਧਾਰੀਵਾਲ ਦੀ ਪੁਲਿਸ ਨੇ ਬਰਾਮਦ ਕਰ ਲਿਆ। ਥਾਣਾ ਮੁਖੀ ਬਲਜੀਤ ਕੌਰ ਨੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਸੂਚਨਾ ਮਿਲੀ ਸੀ ਕਿ ਇੱਕ ਮੋਟਰਸਾਈਕਲ ਜਸਵੰਤ ਰਾਏ ਗਲੀ ਵਿੱਚੋਂ ਚੋਰੀ ਹੋਇਆ, ਜਿਸ ਦੀ ਸੀਸੀਟੀਵੀ ਫੁਟੇਜ ਵੀ ਵਾਇਰਲ ਹੋਈ ਹੈ। ਤਾਂ ਥਾਣਾ ਧਾਰੀਵਾਲ ਦੀ ਪੁਲਿਸ ਨੇ ਮੁਸਤੈਦੀ ਦਿਖਾਉਂਦੇ ਹੋਏ ਵੱਖ-ਵੱਖ ਥਾਵਾਂ ਤੇ ਨਾਕਾਬੰਦੀ ਕੀਤੀ ਸੀ। ਤਾਂ ਕਲਿਆਣਪੁਰ ਮੋੜ ਤੇ ਇੱਕ ਨੌਜਵਾਨ ਮੋਟਰਸਾਈਕਲ ਤੇ ਆਇਆ ਤਾਂ ਉਸ ਨੂੰ ਰੋਕ ਕੇ ਕਾਗਜ਼ਾਤ ਪੁੱਛੇ ਤਾਂ ਉਸਨੇ ਕੋਈ ਤਸੱਲੀਬਖਸ਼ ਜਵਾਬ ਨਾ ਦਿੱਤਾ। ਜਦ ਸੀਸੀ ਫੁਟੇਜ ਵੇਖੀ ਤਾਂ ਉਸ ਦੀ ਸ਼ਕਲ ਮਿਲਦੀ ਜੁਲਦੀ ਸੀ। ਜਦ ਕਿ ਥੋੜੀ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਉਸਨੇ ਮੰਨਿਆ ਕਿ ਉਸਨੇ ਆਪਣੇ ਇੱਕ ਸਾਥੀ ਸਮੇਤ ਜਸਵੰਤ ਰਾਏ ਗਲੀ ਵਿੱਚੋਂ ਮੋਟਰਸਾਈਕਲ ਚੋਰੀ ਕੀਤਾ ਹੈ। ਕਾਬੂ ਕੀਤੇ ਨੌਜਵਾਨ ਨੇ ਆਪਣੀ ਪਹਿਚਾਣ ਮੱਖਣ, ਪਿੰਡ ਕਾਦੀਆਂ, ਥਾਣਾ ਸਦਰ ਗੁਰਦਾਸਪੁਰ ਵਜੋਂ ਦਿੱਤੀ, ਜਦ ਕਿ ਇਸ ਦਾ ਦੂਸਰਾ ਸਾਥੀ ਜਲਦ ਕਾਬੂ ਕਰ ਲਿਆ ਜਾਵੇਗਾ। ਇਸ ਮੌਕੇ ਤੇ ASI Gurtej Singh, ASI Nirmal Singh, ASI Ramesh Kumar, head constable JP Singh, Roop Singh, Jatinder Singh, Parvez ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਕਿ ਇੱਕ ਜੋ ਸਪਲੈਂਡਰ ਮੋਟਰਸਾਈਕਲ ਗਲੀ ਜਸਵੰਤ ਰਾਏ ਧਾਰੀਵਾਲ ਤੋਂ ਚੋਰੀ ਹੋਇਆ ਸੀਗਾ, ਪੁਲਿਸ ਨੇ ਸੱਤ ਘੰਟਿਆਂ ਦੇ ਵਿੱਚ ਹੀ ਬਰਾਮਦ ਕਰ ਲਿਆ ਵਾ। ਇਸ ਨੂੰ ਲੈ ਕੇ ਦੱਸ ਦਿਓ ਜੀ, ਕੀ ਜਾਣਕਾਰੀ ਹੈ?
ਇਹਦੇ ਵਿੱਚ ਅਸੀਂ ਅਹ, ਜਦੋਂ ਚੋਰੀ ਹੋਇਆ, ਸਾਨੂੰ ਜਦੋਂ ਹੀ ਉਹ ਇੰਟੀਮੇਸ਼ਨ ਮਿਲੀ ਤੇ ਅਸੀਂ ਉਦੋਂ ਹੀ ਆਪਣੀਆਂ ਜਿਹੜੀਆਂ ਟੀਮਾਂ ਜਿਹੜੀਆਂ ਬਣਾਤੀਆਂ, ਅਲੱਗ-ਅਲੱਗ ਜਗ੍ਹਾ ਦੇ ਵਿੱਚ ਸਾਰਿਆਂ ਨੂੰ ਮੂਵ ਕਰ ਦਿੱਤਾ ਹੈਗਾ, ਜਿਹਦੇ ਵਿੱਚ ਅਸੀਂ ਇਹ ਮੋਟਰਸਾਈਕਲ ਤੇ ਪਲੱਸ ਜਿਹੜਾ ਮੱਖਣ ਹੈਗਾ ਵਾ, ਅਸੀਂ ਇਹਨੂੰ ਗ੍ਰਿਫਤਾਰ ਕਰ ਲਿਆ। ਇਹਦੇ ਵਿੱਚ ਇੱਕ ਮੁਲਜ਼ਮ ਹੋਰ ਜਿਹੜਾ ਗ੍ਰਿਫਤਾਰ ਕਰਨ ਵਾਲਾ ਅਜੇ ਰਹਿੰਦਾ ਹੈਗਾ। ਇਹ ਮੱਖਣ ਹੈਗਾ ਅਹ, ਰਹਿਣ ਵਾਲਾ ਕਾਦੀਆਂ ਪਿੰਡ ਦਾ ਹੈਗਾ।
ਜੀ।
ਤੇ ਜਿਹੜਾ ਅਹ, ਦੂਸਰਾ ਮੁੰਡਾ ਇਹਦੇ ਨਾਲ ਸੀ ਇੱਕ ਹੋਰ, ਮਨਜੋਤ ਸਿੰਘ ਹੈਗਾ, ਉਹ ਅਜੇ ਅਰੈਸਟ ਕਰਨ ਵਾਲਾ ਰਹਿੰਦਾ ਹੈ। ਇਹਦੀ ਅਹ, ਅਸੀਂ ਜਦੋਂ ਨਾਕੇ ਲਾਏ ਹੋਏ ਸੀ, ਚੈਕਿੰਗ ਕੀਤੀ, ਇਹ ਕਲਿਆਣਪੁਰ ਮੋੜ ਤੋਂ ਅਸੀਂ ਜਿਹੜਾ ਹੈਗਾ ਇਹਨੂੰ ਅਸੀਂ ਉੱਥੋਂ ਗ੍ਰਿਫਤਾਰ ਕੀਤਾ।
ਮੈਡਮ, ਮੋਟਰਸਾਈਕਲ ਕਿੱਥੋਂ ਚੋਰੀ ਹੋਇਆ ਸੀ ਜੀ?
ਇਹ ਇਹ ਧਾਰੀਵਾਲ ਹੀ ਜਸਵੰਤ ਨਗਰ ਅਹ, ਗਲੀ ਚੋਂ ਹੋਇਆ ਸੀ।
ਜੀ ਜੀ।
ਬਿਲਕੁਲ ਜੀ, ਅਸੀਂ ਇੱਕ ਬੁਲਟ ਮੋਟਰਸਾਈਕਲ ਚੋਰੀ ਹੋਇਆ, ਕੁਝ ਹੋਰ ਮੋਟਰਸਾਈਕਲ ਚੋਰੀ ਹੋਏ, ਅਸੀਂ ਉਹਨਾਂ ਦੇ ਵੀ ਟਰੈਪ ਲਾਇਆ ਹੈਗਾ। ਬਹੁਤ ਜਲਦੀ ਜਿਹੜੇ ਅਸੀਂ ਜਿਹੜੇ ਮੇਰੇ ਆਉਣ ਤੋਂ ਪਹਿਲਾਂ ਵੀ ਤੇ ਬਾਅਦ ਵਿੱਚ ਵੀ ਜਿਹੜੇ ਹੋਏ ਆ, ਅਸੀਂ ਉਹਨਾਂ ਨੂੰ ਬਹੁਤ ਜਲਦੀ ਜਿਹੜੇ ਆ ਟਰੇਸ ਕਰਕੇ ਤੇ ਸਾਰੇ ਲੋਕਾਂ ਨੂੰ ਜਿਹੜੇ ਬਾਈਕ ਹੈਗੇ ਵਾਪਸ ਕਰਵਾਵਾਂਗੇ।